ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਅੱਜ ਇੱਕ ਸਵਾਲ ਦਾ ਜਵਾਬ ਦੇਣਾ ਜਿਹੜਾ ਕਿ ਤਕਰੀਬਨ ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ ਹੈ, ਸਾਂਝਾ ਜਿਹਾ ਸਵਾਲ ਹੁੰਦਾ ਹੈ, ਹਰ ਇੱਕ ਦੇ ਮਨ ਵਿੱਚ ਇਹ ਸਵਾਲ ਹੁੰਦਾ ਹੈ। ਸੋ ਸਵਾਲ ਕੀ ਹੈ ਵੀ ਗੁਰਬਾਣੀ ਕਹਿੰਦੀ ਹੈ ਵੀ ਮਨੁੱਖ ਤੇਰੇ ਜਿਹੜੇ ਚੰਗੇ ਮਾੜੇ ਕਰਮ ਨੇ ਉਹ ਇੱਥੇ ਹੀ ਨੇ, ਜੇ ਤੂੰ ਕਰਦਾ ਹੈ, ਦੱਦਾ ਦੋਸ ਨਾ ਦੇਊ ਕਿਸੈ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ ਦੋਸ ਨਾ ਦੀਜੈ ਅਵਰ ਜਨਾ। ਪਰ ਇੱਥੇ ਇੱਕ ਸਵਾਲ ਕਰਤਾ ਕਿਸੇ ਗੁਰਮੁਖ ਪਿਆਰਿਆਂ ਨੇ, ਉਹ ਕਹਿੰਦੇ ਜੀ ਜਿਹੜੇ ਬੱਚੇ ਜਨਮ ਤੋਂ ਮੰਦ ਬੁੱਧੀ ਹੁੰਦੇ ਐ ਤੇ ਅਪਾਹਜ ਹੁੰਦੇ ਐ ਤੇ ਉਹਨਾਂ ਨੇ ਪਿੱਛੇ ਮਾੜੇ ਕਰਮ ਕਰੇ ਹੁੰਦੇ ਆ, ਜਾਂ ਫਿਰ ਐਂ ਦੱਸੋ ਵੀ ਅਪਾਹਜ ਕਿਉਂ ਹੁੰਦੇ ਆ? ਉਹਨਾਂ ਨੇ ਤਾਂ ਕੋਈ ਮਾੜਾ ਕਰਮ ਨਹੀਂ ਕਰਿਆ, ਇਸ ਕਰਕੇ ਉਹ ਮੰਦਬੁੱਧੀ ਜਾਂ ਅੰਗਹੀਨ ਕਿਉਂ ਹੋ ਜਾਂਦੇ ਆ? ਇਹਦੇ ਵਿੱਚ ਗੁਰਮੁਖ ਪਿਆਰਿਓ ਆਪਾਂ ਇੱਕ ਵਿਚਾਰ ਹੀ ਹੈ, ਕੋਈ ਜ਼ਰੂਰੀ ਨਹੀਂ ਆਪਾਂ ਸਹੀ ਹੋਈਏ। ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਲਾਈਕ ਸ਼ੇਅਰ ਕਰ ਦਿਓ, ਨਾ ਚੰਗਾ ਲੱਗਿਆ ਤੁਸੀਂ ਛੱਡ ਦਿਓ। ਹੁਣ ਇੱਥੇ ਇੱਕ ਗੱਲ ਸਮਝਣ ਵਾਲੀ ਹੈ ਵੀ ਜਿਹੜੇ ਬੱਚੇ ਮੰਦਬੁੱਧੀ ਹੁੰਦੇ ਐ, ਅਪਾਹਜ ਹੁੰਦੇ ਐ, ਪਹਿਲੀ ਗੱਲ ਤਾਂ ਉਹ ਕਿਹੜੇ ਸਮੇਂ 'ਚ ਹੋਏ, ਅੱਜ ਤੋਂ ਕਿੰਨੇ ਸਾਲ ਪਹਿਲਾਂ ਹੋਏ? ਅੱਜ ਬੱਚੇ ਮੰਦਬੁੱਧੀ ਤੇ ਅਪਾਹਜ ਪੈਦਾ ਕਿਉਂ ਨਹੀਂ ਹੁੰਦੇ? ਕਿ ਉਹ ਬੱਚੇ, ਉਹ ਮਨੁੱਖ ਹੁਣ ਕਿਹੜੀ ਗੱਲ ਕਰਕੇ ਮਾੜੇ ਕੰਮ ਕਰਨੋਂ ਹਟ ਗਏ ਵੀ ਉਹਨਾਂ ਨੂੰ ਮੰਦਬੁੱਧੀ ਵਾਲੀ ਸਜ਼ਾ ਜਾਂ ਅੰਗਹੀਨ ਵਾਲੀ ਸਜ਼ਾ ਮਿਲਣੋਂ ਹਟ ਗਈ? ਇਹ ਗੱਲਾਂ ਬਾਰੇ ਸਾਨੂੰ ਸੋਚਣ ਦੀ ਲੋੜ ਹੈ। ਪਹਿਲੀ ਗੱਲ ਤਾਂ ਜਿਹੜੇ ਬੱਚੇ ਮੰਦਬੁੱਧੀ ਹੋਏ ਨੇ ਜਾਂ ਅਪਾਹਜ ਹੋਏ ਨੇ, ਉਹ 30 ਸਾਲ ਪਹਿਲਾਂ ਦੀ ਗੱਲ ਹੈ ਤੇ ਉਦੋਂ ਪਹਿਲਾਂ ਜਦੋਂ ਬਜ਼ੁਰਗ ਹੋ ਗਏ ਹੋਣਗੇ, ਅਨੇਕਾਂ ਆਪਣੇ ਪਿੰਡ ਦੇ ਵਿੱਚ ਵੀ, ਤੁਹਾਡੇ ਪਿੰਡ ਦੇ ਵਿੱਚ ਵੀ ਅਨੇਕਾਂ ਜਿਹੜੇ ਅੰਗਹੀਨ ਬੱਚੇ ਆਪਣੀ ਪੂਰੀ ਉਮਰ ਕਰਕੇ ਚੱਲ ਵੀ ਗਏ। ਕੋਈ ਮਾਹੀ ਪਾਲੀ ਰਹਿੰਦਾ ਹੋਊਗਾ ਪੁਰਾਣਿਆਂ ਦੇ ਵਿੱਚੋਂ। ਮਤਲਬ ਕਹਿਣ ਦਾ ਇਹ ਹੈ ਵੀ ਫਿਰ ਸਾਨੂੰ ਇੱਕ ਦੋ ਗੱਲਾਂ ਦੇਖਣੀਆਂ ਪੈਣਗੀਆਂ। ਜੇ ਪ੍ਰਮਾਤਮਾ ਇਸ ਤਰ੍ਹਾਂ ਸਜ਼ਾ ਦਿੰਦਾ ਹੈ, ਫਿਰ ਤਾਂ ਜਿਹੜੇ 84 ਲੱਖ ਜੂਨ ਹੈ, ਸਾਨੂੰ ਉਹ ਵੀ ਮੰਨਣੀ ਪਊਗੀ। ਮੰਨਣ ਦੇ ਵਿੱਚ ਕੋਈ ਹਰਜ ਨਹੀਂ, ਪਰ ਗੁਰਬਾਣੀ ਇਹਨਾਂ ਚੀਜ਼ਾਂ ਤੇ ਘੱਟ ਕਰਦੀ ਹੈ। ਗੁਰਬਾਣੀ ਕਹਿੰਦੀ ਹੈ ਮਨੁੱਖ ਤੂੰ ਇੱਥੇ ਹੀ 84 ਲੱਖ ਜੂਨ ਭੋਗਦਾ ਹੈ, ਆਵਾਗਮਨ ਤੂੰ ਇੱਥੇ ਹੀ ਭੋਗਦਾ ਹੈ। ਤੇ ਅੱਗੇ ਤਾਂ ਅਗਲੀ ਕਿਛ ਖਬਰ ਨਾ ਪਾਈ, ਅਗਲੀ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਮਰਨ ਜਨਮ ਤੋਂ ਬਾਅਦ। ਹੁਣ ਆਪਾਂ ਗੱਲ ਕਰਦੇ ਸੀ ਵੀ ਬੱਚੇ ਮੰਦਬੁੱਧੀ ਕਿਉਂ ਹੁੰਦੇ ਆ। ਇੱਥੇ ਮੇਰਾ ਜਿਹੜਾ ਆਈਡੀਆ ਵੀ ਉਹ ਬੱਚੇ ਹੋਏ ਆ ਜਿਹੜੇ ਮੰਦਬੁੱਧੀ ਜਾਂ ਅਪਾਹਜ ਹੋਏ ਆ, ਉਹ ਘੱਟ ਤੋਂ ਘੱਟ 20-25 ਸਾਲ ਪਹਿਲਾਂ ਹੋਏ ਆ।
ਉਹਨਾਂ ਦੇ ਵਿੱਚ ਕਾਰਨ ਹੁੰਦਾ। ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਵੀ ਪਹਿਲਾ ਬੱਚਾ ਕਿਸੇ ਦਾ ਨਹੀਂ ਮੰਦਬੁੱਧੀ ਹੋਇਆ, ਤੇ ਜਿਹੜੇ ਬੱਚੇ ਹੋਏ ਆ ਉਹ ਘੱਟ ਤੋਂ ਘੱਟ ਚੌਥਾ ਜਾਂ ਤੀਜਾ ਬੱਚਾ ਜਾਂ ਪੰਜਵਾਂ ਬੱਚਾ ਜਾ ਕੇ। ਪੁਰਾਣੇ ਸਮਿਆਂ ਦੇ ਵਿੱਚ ਬੱਚਿਆਂ ਦੀ ਜਿਹੜੀ ਗਿਣਤੀ ਸੀ ਉਹ ਵੱਧ ਹੁੰਦੀ ਸੀ। ਤੇ ਜੇ ਰੱਬ ਲਿਖ ਕੇ ਭੇਜਦਾ ਹੈ, ਫਿਰ ਅੱਜ ਬੱਚਿਆਂ ਦੀ ਗਿਣਤੀ ਘੱਟ ਕਿਉਂ ਗਈ? ਜਿਹਦੇ ਇੱਕ ਬੱਚਾ ਹੋ ਜਾਂਦਾ, ਦੁਬਾਰੇ ਬੱਚਾ ਹੀ ਨਹੀਂ ਲੈਂਦਾ, ਤੇ ਪਹਿਲਾਂ 10-10, 12-12 ਬੱਚੇ ਹੁੰਦੇ ਸੀ। ਇਹ ਸਾਰਾ ਕੁਝ ਮਨੁੱਖ ਦੇ ਹੱਥ ਵਿੱਚ ਹੈ। ਜਿਹੜੇ ਬੱਚੇ ਮੰਦਬੁੱਧੀ ਹੋ ਜਾਂਦੇ ਨੇ, ਅਪਾਹਜ ਹੋ ਜਾਂਦੇ ਆ, ਉਹ ਹੋਏ ਨੇ ਜਿਹੜੇ, ਉਹ ਚੌਥਾ ਜਾਂ ਤੀਜਾ ਪੰਜਵਾਂ ਬੱਚਾ ਹੋਇਆ। ਕਾਰਨ ਕੀ ਹੁੰਦਾ ਹੈ? ਮੰਨ ਲਓ ਵੀ ਉਹਨਾਂ ਸਮਿਆਂ ਦੇ ਵਿੱਚ ਇੱਕ ਡਰ ਵੀ ਸੀਗਾ, ਕਿਉਂਕਿ ਭਰੂਣ ਹੱਤਿਆ ਦੇ ਉੱਤੇ ਤਾਂ ਪੈਸੇ ਵੀ ਬਹੁਤ ਲੱਗਦੇ ਸੀ ਤੇ ਪਾਬੰਦੀ ਵੀ ਲੱਗੀ ਹੋਈ ਹੈ। ਤੇ ਕੀ ਕਰਨਾ, ਜਦੋਂ ਬੱਚਾ ਚੌਥਾ ਹੋ ਜਾਣਾ, ਫਿਰ ਕੀ ਉਹਦੇ 'ਚ ਕਿਸੇ ਬੁੜੀ ਨੂੰ, ਮਾਈ ਨੂੰ ਪੁੱਛ ਲਿਆ ਵੀ ਭੈਣੇ, ਹੈਗੇ ਨੇ ਦੋ ਤਿੰਨ ਬੱਚੇ, ਲੈ ਹੁਣ ਇਸ ਬੱਚੇ ਦਾ ਕੀ ਕਰੀਏ ਜਿਹੜਾ ਸਾਡੇ ਪੇਟ ਦੇ ਵਿੱਚ ਐਂਟਰ ਕਰ ਗਿਆ। ਫਿਰ ਕੀ ਹੁੰਦਾ ਹੈ, ਮਾਈਆਂ ਜਾਂ ਤਾਂ ਪਿੰਡ ਵਾਲੇ ਡਾਕਟਰ ਤੋਂ ਗਰਮ ਗੋਲੀਆਂ ਲੈ ਲੈਣੀਆਂ ਅਰਗਾਪਰੀਨ ਦੀਆਂ, ਜਾਂ ਕੋਈ ਹੋਰ ਚੱਕ ਕੇ ਉਹਨੇ ਅੱਗ ਸਵਾਹ ਦੇ ਦੇਣੀ। ਤੇ ਫਿਰ ਕਿਸੇ ਨੇ ਕਹਿ ਦੇਣਾ ਤੂੰ ਗਾਜਰਾਂ ਦੇ ਬੀਜ ਖਾ ਲੈ, ਕਿਸੇ ਨੇ ਕਹਿ ਦੇਣਾ ਮੇਥਿਆਂ ਦੇ ਬੀਜ ਖਾ ਲੈ, ਛੁਹਾਰੇ ਖਾ ਲੈ। ਇਹ ਚੀਜ਼ਾਂ ਕੀ ਕਰਦੇ, ਉਹ ਮਾਈ ਵਿਚਾਰੀ ਮਨਜ਼ੂਰ ਹੋਈ, ਬਹੁਤ ਖਾਈ ਜਾਂਦੀ, ਖਾਈ ਜਾਂਦੀ, ਨਾ ਤਾਂ ਪ੍ਰੋਪਰ ਬੱਚਾ ਰਿਜੈਕਟ ਹੋਣਾ ਸੀ ਤੇ ਨਾ ਹੀ ਉਸ ਦਾ ਵਿਕਾਸ ਹੁੰਦਾ। ਮੰਦਬੁੱਧੀ ਉਹ ਤੇ ਹੋਣਾ ਹੀ ਹੈ, ਨਾਲੇ ਉਹਦੇ ਜਿਹੜੇ ਅੰਗਾਂ ਦਾ ਵਿਕਾਸ, ਦਿਮਾਗ ਦਾ ਵਿਕਾਸ ਉਹ ਰੁਕ ਜਾਣਾ ਸੀ, ਕਿਉਂਕਿ ਉਹਨੂੰ ਇੰਨੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ ਵੀ ਇਹ ਕੈਂਸਲ ਹੋ ਜੇ। ਪਰ ਪ੍ਰੋਪਰ ਉਹਦਾ ਇਲਾਜ ਪੂਰਾ, ਉਹਦਾ ਕੈਂਸਲ ਹੋਣ ਦੀਆਂ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਤੇ ਉਹ ਬੱਚਾ ਮੰਦਬੁੱਧੀ ਹੋ ਜਾਂਦਾ। ਇੱਦਾਂ ਗੁਰਮੁਖ ਪਿਆਰਿਓ, ਤੁਸੀਂ ਆਪ ਨਿਗਾਹ ਮਾਰੋ, ਚੌਥੇ ਪੰਜਵਾਂ ਬੱਚਾ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਬੱਚੇ ਮੰਦਬੁੱਧੀ ਤੇ ਅਪਾਹਜ ਅੰਗਹੀਨ ਹੋਏ ਹੈ। ਅੱਜ ਕੱਲ੍ਹ ਕਿਉਂ ਨਹੀਂ, ਅੱਜ ਕੱਲ੍ਹ ਨਹੀਂ ਕੋਈ ਬੱਚਾ ਹੁੰਦਾ? ਕਿਉਂਕਿ ਹੁਣ ਇਲਾਜ ਇੰਨੇ ਹੋ ਗਏ। ਹੁਣ ਤਾਂ ਬੱਚੇ ਦਾ ਪੇਟ ਦੇ ਵਿੱਚ ਅਲਟਰਾਸਾਊਂਡ ਹੋ ਜਾਂਦਾ ਤੇ ਉਹਦੀ ਸਾਰੀ ਚੈਕਿੰਗ, ਉਹਦੀ ਧੜਕਣ ਗਿਣੀ ਜਾਂਦੀ ਹੈ। ਤੇ ਇਹਦਾ ਕੀ ਹੁਣ ਜੇ ਕੋਈ ਕਦੇ ਅੱਜ ਕੱਲ੍ਹ ਜੇ ਕੋਈ ਬੱਚਾ ਇਸ ਤਰ੍ਹਾਂ ਹੁੰਦਾ, ਜਾਂ ਤਾਂ ਮਾਤਾ ਪਿਤਾ ਹੀ ਮੰਦਬੁੱਧੀ ਹੁੰਦੇ ਆ, ਉਹ ਬੱਚੇ ਦੇ ਖੂਨ ਚ ਆ ਜਾਂਦੀ ਹੈ, ਜਾਂ ਫਿਰ ਮੰਨ ਲਓ ਵੀ ਕੋਈ ਨਾ ਕੋਈ ਹਜ਼ਾਰਾਂ ਚੋਂ ਕੋਈ ਮਾਈ ਇਹੋ ਜਿਹੀ ਜਿਹੜੀ ਬੱਚਾ ਪੇਟ ਦੇ ਵਿੱਚ ਹੈ ਤੇ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ ਤੇ ਉਹਦੇ ਦਵਾਈਆਂ ਲੱਗ ਗਈਆਂ, ਬਿਮਾਰੀ ਨੇ ਵੀ ਧੱਕਾ ਲਾਇਆ ਤੇ ਉਹ ਬੱਚੇ ਦਾ ਜਿਹੜਾ ਵਿਕਾਸ ਰੁਕ ਗਿਆ ਅੰਗਾਂ ਦਾ ਤੇ ਦਿਮਾਗ ਦਾ, ਤੇ ਉਹ ਬੱਚਾ ਵੀ ਹੋ ਸਕਦਾ ਹੈ।
ਇਦਾਂ ਗੁਰਮੁਖ ਪਿਆਰਿਓ, ਇਹ ਇਦਾਂ ਤੁਸੀਂ ਨਿਗਾਹ ਮਾਰੋ, ਜਿਹੜਾ ਉਹ ਸਜ਼ਾ ਹੁੰਦੀ ਹੈ, ਜਿਹੜੇ ਬੱਚਾ ਹੁਣ ਜਨਮ ਤਾਂ ਲੈ ਲਿਆ ਬੱਚੇ ਨੇ, ਹੋ ਗਿਆ ਮੰਦਬੁੱਧੀ ਹੋ ਗਿਆ, ਅੰਗਹੀਣ ਹੋ ਗਿਆ, ਤੇ ਜਿਹੜਾ ਮਾਤਾ ਪਿਤਾ ਨੇ ਕੀ ਕੀਤਾ, ਜਿਹੜੀ ਉਹ ਸਜ਼ਾ ਭੁਗਤ ਰਹੇ ਨੇ, ਜੇ 40 ਸਾਲ ਦਾ ਹੋ ਗਿਆ, 50 ਦਾ ਹੋ ਗਿਆ, 35 ਦਾ ਹੋ ਗਿਆ, 20 ਦਾ ਹੋ ਗਿਆ, 10 ਦਾ ਹੋ ਗਿਆ, ਉਹ ਫਿਰ ਆਪਣੀ ਸਜ਼ਾ ਭੁਗਤਦੇ ਆ ਮਾਤਾ ਪਿਤਾ ਉਸ ਨੂੰ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਬੱਚੇ ਨੂੰ ਪ੍ਰੋਪਰ ਜਾਂ ਤਾਂ ਰਿਜੈਕਟ ਕੀਤਾ ਜਾਂਦਾ ਤੇ ਜਾਂ ਫਿਰ ਉਹਦਾ ਵਿਕਾਸ ਹੁੰਦਾ, ਪ੍ਰੋਪਰ ਸਹੀ ਹੁੰਦਾ। ਇਸ ਕਰਕੇ ਫਿਰ ਉਹ ਜਿਹੜੀ ਸਜ਼ਾ ਉਹਨੂੰ ਸਾਂਭਣ ਦੀ, ਚੱਕਣ ਦੀ, ਪਾਲਣ ਦੀ, ਉਹ ਕੁਦਰਤ ਵੱਲੋਂ ਸਜ਼ਾ ਮਿਲ ਜਾਂਦੀ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਕਿਸੇ ਨੇ ਨਾ ਆਪਣੀ ਮਾਤਾ ਨੂੰ ਉੱਥੇ ਛੱਡ ਦਿੱਤਾ ਬਿਰਧ ਆਸ਼ਰਮ ਦੇ ਵਿੱਚ। ਤੇ ਜਦੋਂ ਬਿਰਧ ਆਸ਼ਰਮ ਦੇ ਵਿੱਚ ਛੱਡਤਾ ਤੇ ਉਹਦੀ ਮਾਂ ਜਦੋਂ ਜਾਣ ਲੱਗਿਆ ਨਾ, ਕਹਿੰਦੀ, "ਪੁੱਤ," ਕਹਿੰਦੀ, "ਵਾਪਸ ਆਈਂ।" ਕਹਿੰਦਾ, "ਮਾਤਾ, ਹੁਣ ਤੂੰ ਮੈਨੂੰ ਆਵਾਜ਼ਾਂ ਜਿਹੀਆਂ ਨਾ ਮਾਰ, ਇੱਥੇ ਤੈਨੂੰ ਜੀ ਲਾਉਣਾ ਪਊਗਾ ਤੇ ਤੇਰੀਆਂ ਸਹੇਲੀਆਂ ਵੀ ਹੈਗੀਆਂ ਨੇ, ਦੇਖੋ ਬਿਰਧ ਆਸ਼ਰਮ ਦੇ ਵਿੱਚ ਕਿੰਨੇ ਲੋਕ ਨੇ।" ਕਹਿੰਦੀ, "ਪੁੱਤ, ਮੇਰੀ ਗੱਲ ਜੀ ਦੀ ਨਹੀਂ ਹੈਗੀ, ਮੇਰੀ ਗੱਲ ਸੁਣ ਕੇ ਜਾਈਂ।" ਕਹਿੰਦਾ, "ਹਾਂ, ਦੱਸ ਮਾਂ।" ਕਹਿੰਦੀ, "ਪੁੱਤ, ਤੂੰ ਸੋਚ ਨਾ ਕਰੀਂ, ਇਹ ਤਾਂ ਮੇਰੇ ਕਰਮਾਂ ਦੀ ਸਜ਼ਾ ਹੈ।" ਕਹਿੰਦਾ, "ਮਾਤਾ, ਕਿਵੇਂ?" ਕਹਿੰਦੀ, "ਤੈਨੂੰ ਪੁੱਤ ਛੇ ਧੀਆਂ ਦਾ ਕਤਲ ਕਰਕੇ ਨਾ ਕੁੱਖ ਦੇ ਵਿੱਚ ਤੈਨੂੰ ਤਾਂ ਲਿਆ ਸੀ ਤੇ ਸੱਤਵੀਂ ਵਾਰੀ ਤੈਨੂੰ ਅਸੀਂ ਲੈ ਲਿਆ ਸੀ ਵੀ ਮੁੰਡਾ ਹੈ ਹੁਣ ਤਾਂ। ਤੇ ਏਦਾਂ," ਕਹਿੰਦੀ, "ਪੁੱਤੋ, ਛੇ ਧੀਆਂ ਦੀ ਮੈਂ ਕਾਤਲ ਹਾਂ। ਹਾਂ, ਮਾਨਸਾ ਕੈ ਦੀਵਾਨੋਂ ਕੋਈ ਨੱਸ ਭੱਜ ਨਿਕਲੈ, ਹਰ ਕੈ ਦੀਵਾਨੋਂ ਕੋਈ ਕਿੱਥੇ ਜਾਇਆ।" ਕਹਿੰਦੀ, "ਅੱਜ ਮੈਂ ਰੱਬ ਦੀ ਕਚਹਿਰੀ ਦੇ ਵਿੱਚ, ਆ ਜਿਹੜੀਆਂ ਦੂਜੀਆਂ ਕਚਹਿਰੀਆਂ ਨੇ, ਇੱਥੋਂ ਤਾਂ ਕੋਈ ਸਿਫਾਰਸ਼ ਲਾ ਕੇ, ਕੋਈ ਪੈਸਾ ਦੇ ਕੇ ਕਿਸੇ ਤਰ੍ਹਾਂ ਝੂਠਿਆਂ ਨੂੰ, ਝੂਠੇ ਜਿਹੜੇ ਹੁੰਦੇ ਨੇ, ਉਹ ਬਰੀ ਹੋ ਜਾਂਦੇ ਨੇ, ਪਰ ਜਿਹੜੀ ਰੱਬ ਦੀ ਕਚਹਿਰੀ ਹੈ," ਕਹਿੰਦੀ, "ਪੁੱਤ, ਉਹਦੇ ਵਿੱਚੋਂ ਕੋਈ ਭੱਜ ਨਹੀਂ ਸਕਦਾ। ਮੈਂ ਛੇ ਧੀਆਂ ਦੀ ਕਾਤਲ ਹੋਣ ਕਰਕੇ ਅੱਜ ਬਿਰਧ ਆਸ਼ਰਮ ਦੇ ਵਿੱਚ ਸਜ਼ਾ ਭੁਗਤਣ ਦੇ ਲਈ ਪਹੁੰਚ ਗਈ ਹਾਂ ਤੇ ਮੈਂ ਸਜ਼ਾ ਭੁਗਤੂੰਗੀ, ਤੂੰ ਆਪਣੇ ਮਨ ਉੱਤੇ ਗੱਲ ਨਾ ਲਾਈਂ, ਤੂੰ ਬੇਫਿਕਰ ਹੋ ਕੇ ਆਪਣੇ ਘਰ ਨੂੰ ਜਾ।" ਤੇ ਪੁੱਤ ਦੇ ਮਨ ਵਿੱਚ ਆਇਆ, ਪੁੱਤ ਨੇ ਕੀ ਕਿਹਾ? ਕਹਿੰਦਾ, "ਮਾਂ, ਜਦੋਂ ਤੂੰ ਇੰਨੀ ਗੱਲ ਦੱਸਤੀ ਨਾ, ਹੁਣ ਤੈਨੂੰ ਬਿਰਧ ਆਸ਼ਰਮ ਦੇ ਵਿੱਚ ਨਹੀਂ ਮੈਂ ਛੱਡਦਾ।" ਫਿਰ ਉਹ ਨਾਲ ਲੈ ਕੇ ਗਿਆ। ਕਿਉਂ? ਪਛਤਾਵਾ ਹੋ ਗਿਆ, ਪਸ਼ਚਾਤਾਪ ਹੋ ਗਿਆ ਤੇ ਉਹਨੇ ਆਪਣੇ ਗੁਨਾਹ ਨੂੰ ਕਬੂਲ ਕਰ ਲਿਆ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਸਾਨੂੰ ਸਜ਼ਾ ਮਿਲਦੀ ਹੈ ਮਾੜੇ ਕਰਮਾਂ ਦੀ, ਇੱਥੇ ਹੀ ਮਿਲਦੀ ਹੈ। ਤੇ ਮਰਨ ਤੋਂ ਬਾਅਦ ਜਿਹੜੇ ਹੈਗੇ ਨੇ, ਆਪਾਂ ਅਗਲੀ ਵੀਡੀਓ ਦੇ ਵਿੱਚ ਨਰਕ ਸੁਰਗ ਦੀ ਗੱਲ ਕਰਾਂਗੇ, ਫਿਰ ਆਪਾਂ ਆਤਮਾ ਦੀ ਗੱਲ ਕਰਾਂਗੇ। ਇਦਾਂ ਆਪਾਂ ਅੱਜ ਇਹੀ ਵੀਡੀਓ ਇੱਥੋਂ ਤੱਕ ਤੁਹਾਨੂੰ ਦੱਸਿਆ ਵੀ ਅੰਗਹੀਣ ਮੰਦਬੁੱਧੀ ਜਿਹੜੇ ਬੱਚੇ ਹੁੰਦੇ ਆ, ਉਹ ਸਾਡੇ ਮਾਤਾ ਪਿਤਾ ਦਾ ਰੋਲ ਹੁੰਦਾ ਉਹਦੇ ਵਿੱਚ, ਜਾਂ ਬਿਮਾਰ ਹੋ ਜਾਂਦੇ ਨੇ, ਕੁਦਰਤੀ ਹੋ ਜਾਂਦਾ ਹੈ, ਤੇ ਜਾਂ ਫਿਰ ਤੀਜਾ ਚੌਥਾ ਬੱਚਾ ਜਿਹੜਾ ਅਣਚਾਹਿਆ ਬੱਚਾ ਹੁੰਦਾ ਹੈ, ਉਸ ਨੂੰ ਉਹ ਲੈਣਾ ਨਹੀਂ ਚਾਹੁੰਦੇ, ਪ੍ਰੋਪਰ ਉਹਦਾ ਇਲਾਜ ਨਹੀਂ ਕਰਾਉਂਦੇ ਤੇ ਬੱਚੇ ਅੰਗਹੀਣ ਹੋ ਜਾਂਦੇ ਸੀ। ਇਸ ਕਰਕੇ ਅੱਜ ਜਿਹੜਾ ਅੱਜ ਸਾਡਾ ਇਲਾਜ ਹੋ ਗਿਆ। ਪੋਲੀਓ ਦੇ ਨਾਲ ਬੱਚੇ ਜਿਹੜੇ ਪਹਿਲਾਂ ਪੋਲੀਓ ਨਾਲ ਹੁੰਦੇ ਸੀ ਤੇ ਉਹ ਪੋਲੀਓ ਜਿਹੜਾ ਪੋਲੀਓ ਹਟ ਗਿਆ।
ਇਦਾਂ ਜਿਹੜਾ ਪਿਛਲੇ ਮਾੜੇ ਪਿਛਲੇ ਕਰਮਾਂ ਦਾ ਕੋਈ ਮਤਲਬ ਨਹੀਂ ਹੁੰਦਾ, ਸਾਰਾ ਕੁਝ ਇੱਥੇ ਹੈ। ਸੋ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।